Babbumaan ਜਿਸ ਤਰ੍ਹਾਂ ਦਾ ਤੁਹਾਡਾ ਕੈਰੈਕਟਰ ਬਣਿਆ, ਇਹਦੇ ਪਿੱਛੇ ਚਲੋ ਯੂਨੀਵਰਸਿਟੀ ਦੀ ਐਜੂਕੇਸ਼ਨ ਤਾਂ ਹੈ ਹੀ, ਹੋਰ ਜਿਹੜੀਆਂ ਪੰਜਾਬ ਦੇ ਵਿੱਚ ਆਈਆਂ ਤਬਦੀਲੀਆਂ ਹੰਢਾਈਆਂ ਨੇ ਤੁਸੀਂ, ਉਹ ਵੀ ਇਹਦਾ ਇੱਕ ਹਿੱਸਾ ਤੁਹਾਡੀ ਪਰਸਨੈਲਿਟੀ ਜੋ ਕਈ ਵਾਰੀ ਰਿਫਲੈਕਟ ਹੁੰਦਾ। ਤੁਹਾਡੇ ਯਾਦ ਆ ਆਪਣੀ ਪਹਿਲੀ ਇੰਟਰਵਿਊ ਦੇ ਵਿੱਚ ਕਿੰਨੇ ਸਾਲ ਹੋ ਗਏ, ਮੈਂ ਕਿਹਾ ਸੀ ਵੀ babbumaan ਤਾਂ ਇੱਕ ਬੈਲੀ ਮੁੰਡਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ, ਪਰ ਉਹਦੇ ਪਿੱਛੇ ਜਿਹੜੀਆਂ ਲਹਿਰਾਂ ਚੱਲੀਆਂ ਨੇ, ਕਈ ਪੁਲਿਸ ਦੀ ਕੁੱਟ-ਕੱਟ ਵੀ ਖਾਧੀ ਹੈ।
<laughs> ਉਦੋਂ ਖਾਣੀ ਪੈਂਦੀ ਸੀ ਸਾਰਿਆਂ ਨੂੰ, ਜਿਹੜੇ ਘਰੋਂ ਬਾਹਰ ਨਿਕਲਦੇ ਸੀ ਨਾ ਪੜ੍ਹਨ। ਉਹ ਆ ਦੌਰ ਇਸ ਤਰ੍ਹਾਂ ਦਾ ਸੀ, ਜਿਹੜੇ ਤੁਹਾਡੇ ਸੀਨੀਅਰ ਸੀ ਜਾਂ ਹੁੰਦੇ ਸੀ, ਉਹ ਉਸ ਤਰ੍ਹਾਂ ਸੰਘਰਸ਼ 'ਚ ਕੁੱਦੇ ਹੁੰਦੇ ਸੀ।
ਹੂੰ
ਪਹਿਲਾਂ ਮੈਂ ਪਿੰਡੋਂ ਰੋਪੜ ਗਿਆ ਸੀ ਪੜ੍ਹਨ, ਫਿਰ ਮੈਨੂੰ ਲੱਗਦੀ ਆ ਉਹ ਸਾਲ ਕੀ ਲਾਇਆ ਸੀ।
ਹੂੰ ਹੂੰ
ਫਿਰ ਉੱਥੇ ਉਹ ਮੂਵਮੈਂਟ ਬਹੁਤ ਜ਼ੋਰ ਫੜ ਗਈ ਸੀ ਉੱਥੇ, ਕਾਲਜਾਂ 'ਚ ਆਮ ਹੀ ਮੁੰਡਿਆਂ ਦੇ ਗਰੁੱਪ ਬਣ ਗਏ ਸੀ ਉੱਥੇ।
ਹੂੰ ਹੂੰ
ਫਿਰ ਉੱਥੋਂ ਫਿਰ ਨਿਕਲੇ, ਫਿਰ ਕਈ ਸਾਲ ਫਿਰ ਮੈਂ ਅਸੀਂ ਪੰਚਕੂਲੇ ਵੀ ਰਹੇ, ਮੈਂ, ਡਾਕਟਰ ਮੇਰਾ ਪਿੰਡ ਵਾਲਾ ਮਿੱਤਰ ਮੇਰਾ, ਹੋਰ ਦੋ ਚਾਰ ਸੀ, ਤੇ ਲਾਲੀ ਸੀ ਸਾਡਾ ਸੱਜਣ, ਉਹ ਤਾਂ ਫਿਰ ਖੁਦ ਹੀ ਗਿਆ ਸੀ ਸੰਘਰਸ਼ 'ਚ।
ਹੂੰ
ਉਹ ਬਹੁਤਾ ਵਕਤ ਫਿਰ ਇਦਾਂ ਨਿਕਲਦਾ ਸੀ। ਕੁੱਟ ਤਾਂ ਫਿਰ ਪੁਲਿਸ ਛੱਡਦੀ ਹੈ ਕਿਤੇ, ਤਾਂ ਲੱਭ ਲੈਂਦੀ ਹੈ।
ਹੂੰ That's right. ਪਰ ਉਹ ਵੀ ਜਿਹੜਾ ਔਖਾ ਸਮਾਂ ਸੀ ਉਹ,
ਹਾਂ, ਪੰਜਾਬੀਆਂ ਲਈ ਉਹ ਉਹ ਬੜਾ ਸ਼ਰਮਨਾਕ ਸਾਡਾ ਤਾਂ ਜਿਹੜਾ ਸੀ, ਮਤਲਬ ਤਸ਼ੱਦਦ ਦਾ ਦੌਰ ਸੀ ਉਹ, ਔਰ ਸਿਸਟਮ ਨੇ ਪੱਬਾਂ ਭਾਰ ਹੋ ਕੇ ਸ਼ਿਕਾਰ ਕਰਿਆ।
ਹੂੰ ਹੂੰ ਅੱਛਾ, ਇੱਕ ਹੋਰ।